ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਅੱਜ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਹ ਡੀਨਾ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਣੀ, ਉਹਨਾਂ ਨੇ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਜਿਹੜੇ ਸੀ ਬਵੰਜਾ ਜਿਹੜੇ ਹਿੰਦੂ ਰਾਜੇ, ਉਹਨਾਂ ਨੂੰ ਰਿਹਾ ਕਰਵਾ ਕੇ ਤੇ ਅੱਜ ਦੇ ਦਿਨ ਜਿਹੜੇ ਹੈ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਪਹੁੰਚੇ ਸੀ, ਉਦੋਂ ਬਾਬਾ ਬੁੱਢਾ ਜੀ ਨੇ ਜਿਹੜੇ ਆ ਦੇਸੀ ਘਿਓ ਦੇ ਸੰਗਤਾਂ ਨੇ ਦੀਵੇ ਬਾਲ ਕੇ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਸੀ ਦੀਵੇ ਚਲਾ ਕੇ। ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਅੱਜ ਉਹ ਦਿਹਾੜਾ ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੇ, ਸ੍ਰੀ ਅਕਾਲ ਤਖਤ ਸਾਹਿਬ ਦੇ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਅ, ਅਜੇ ਵੀ ਕੁਝ ਜਥੇਬੰਦੀਆਂ ਵੱਲੋਂ ਜਥੇਦਾਰ ਜੀ ਦਾ ਵਿਰੋਧ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ? ਅੱਜ ਦਲ ਪੰਥ ਸਾਰੇ ਇਕੱਠੇ ਹੋਏ ਨੇ, ਜਿਹੜੇ ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦਾ ਅਜੇ ਵੀ ਕਈ ਜਥੇਬੰਦੀਆਂ ਵਿਰੋਧ ਕਰਦੀਆਂ ਨੇ।
ਕੌਣ ਕਰਦਾ?
ਕਈ ਜਥੇਬੰਦੀਆਂ ਅਜੇ ਵੀ ਲੱਗੀਆਂ ਹੋਈਆਂ ਨੇ, ਕਹਿੰਦੀਆਂ ਨੇ ਕਿ ਸਹਿਮਤ ਨਹੀਂ ਹਨ।
ਉਹਨਾਂ ਦਾ ਆਪਣਾ ਆਪਣਾ ਅਧਿਕਾਰ ਹੈ ਆਪਣੇ। ਇਹ ਜਦੋਂ ਤੱਕ ਉਹਨਾਂ ਨੂੰ ਜਿਹੜੀ ਹੈ ਮਰਿਆਦਾ ਦੇ ਮੁਤਾਬਕ ਜਿੱਥੇ ਉਹਨਾਂ ਨੂੰ ਦਸਤਾਰਬੰਦੀ, ਉਹਨਾਂ ਨੂੰ ਸਰੋਪੇ ਜਿਹੜੇ ਹੈ, ਗੁਰਮਤਾ ਜਿਹੜਾ ਚੱਲ ਰਿਹਾ, ਤੇ ਉਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਮਹਾਂਪੁਰਖਾਂ ਨਾਲ ਗੁਰਮਤਾ ਕਰਕੇ ਤੇ ਉਹ ਜਿਹੜਾ ਬਹੁਤ ਜਲਦੀ ਜਿਹੜਾ ਆਪਣੇ ਉਹਦਾ ਵਧੀਆ ਹੱਲ ਆਪਣੇ ਜਿਹੜਾ ਉਹ ਕੱਢਿਆ ਜਾ ਰਿਹਾ, ਕਿਉਂਕਿ ਸਾਡਾ ਸਿਰਫ ਮਰਿਆਦਾ ਦੇ ਨਾਲ ਹੀ ਜਿਹੜਾ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਨੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹਨੇ ਹਮੇਸ਼ਾ ਮਰਿਆਦਾ ਤੇ ਪਹਿਰਾ ਦਿੱਤਾ ਹੈ, ਤੇ ਉਹ ਮਰਿਆਦਾ ਤੇ ਅਸੀਂ ਹੁਣ ਵੀ ਕਾਇਮ ਆ। ਤੇ ਮਰਿਆਦਾ ਦੇ ਮੁਤਾਬਕ ਹੀ ਜਿਹੜੇ ਸਾਰੀਆਂ ਜਿਹੜਾ ਆਪਣੇ ਗਿਆਨੀ ਗੜਗੱਜ ਸਿੰਘ ਜੀ ਸਿੰਘ ਸਾਹਿਬ ਜਿਹੜੇ, ਸਾਡਾ ਉਹਨਾਂ ਨਾਲ ਕੋਈ ਨਿੱਜੀ ਨਹੀਂ ਵੈਰ ਵਿਰੋਧ ਕੋਈ ਜਾਂ ਉਹਨਾਂ ਦੇ ਨਾਲ, ਤੇ ਸਾਡਾ ਆਪਣੇ ਹਮੇਸ਼ਾ ਹੀ ਪਿਆਰ ਸਤਿਕਾਰ ਹੈ। ਮਹਾਰਾਜ ਨੇ ਕਿਹਾ ਜਿਵੇਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਗੁਰੂ ਸਾਹਿਬ ਕਿਰਪਾ ਕਰਨਗੇ, ਬਹੁਤ ਛੇਤੀ ਜਿਹੜਾ ਇਹ ਹੱਲ ਹੋ ਜਾਣਾ। ਤੇ ਅੱਗੇ ਸ਼ਤਾਬਦੀ ਆ ਰਹੀ ਹੈ, ਜਦੋਂ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਆਪਦੇ ਜਿਹੜੇ ਕਾਰਜ 'ਚ ਉਹਨਾਂ ਨੇ ਕਰ ਲਈ ਹੈ, ਜਿੱਥੇ ਉਹ ਪ੍ਰਧਾਨ ਬਣ ਗਏ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹ ਆਪਦੇ ਉਹਦੇ ਵਿੱਚ ਆਪਣੇ ਅਹੁਦਿਆਂ ਤੇ ਆਪਣੇ ਉਹ ਸੁਭਾਏਮਾਨ ਨੇ। ਇਸ ਕਰਕੇ ਹੁਣ ਸਾਡਾ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦਾ ਜਾਂ ਮਹਾਂਪੁਰਖਾਂ ਦਾ ਜਿਹੜਾ ਉਹ ਗੁਰਮਤੇ ਦੇ ਨਾਲ ਹੀ ਜਿਹੜੇ ਅਗਲੇ ਫੈਸਲੇ ਹੋਣੇ ਨੇ, ਉਹ ਸਾਰਿਆਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੇ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਰਾਬਤਾ ਕਰ ਰਹੀਆਂ ਨੇ। ਜੋ ਵੀ ਹੱਲ ਹੋਊਗਾ ਉਹ ਸੰਗਤਾਂ ਦੇ ਜਿਹੜਾ ਬਹੁਤ ਛੇਤੀ ਸਾਹਮਣੇ ਆਵੇਗਾ। ਤੇ ਨਾਲ ਹੀ ਇਹ ਬੇਨਤੀ ਹੈ, ਕਈ ਵਾਰੀ ਹੁੰਦਾ ਪੰਥਕ ਦੀ ਸ਼ਕਤੀ ਜਿਹੜੀ ਹੈ ਉਹਨੂੰ ਇਕੱਤਰ ਕਰਨ ਵਾਸਤੇ ਤੇ ਜਿਹੜੀ ਚੜ੍ਹਦੀ ਕਲਾ ਵਾਸਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਿਹੜੇ ਦਸ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ ਜਿਹੜੇ ਆ ਬਾਬਾ ਜਿਹੜੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਤੇ ਬਾਬਾ ਜਿਹੜੇ ਆ ਤੇਜਾ ਸਿੰਘ ਜੀ ਤੱਕ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਤੇ ਬੁੱਢਾ ਦਲ ਨੇ ਆਪ ਜਿਹੜੀ ਹੈ ਸਾਰੇ ਅਸਥਾਨਾਂ ਦੀ ਜਿਹੜੀ ਹੈ ਸੇਵਾ ਸੰਭਾਲ ਕੀਤੀ ਹੋਈ ਹੈ। ਸਾਨੂੰ ਸਾਰਾ ਪਤਾ ਮਰਿਆਦਾ ਦਾ, ਕਿਵੇਂ ਮਰਿਆਦਾ, ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ। ਜਦੋਂ ਮਰਿਆਦਾ ਮੁਤਾਬਕ ਉਹਨਾਂ ਦੇ ਜਿਹੜੀ ਦਸਤਾਰਬੰਦੀ ਹੋਣੀ ਹੈ ਤੇ ਉਦੋਂ ਹੀ ਆਪਾਂ ਜਿਹੜਾ ਉਹਨਾਂ ਦੇ ਨਾਲ ਆਪਣੇ ਜਿਹੜਾ ਸਹਿਯੋਗ ਜਿਹੜਾ ਕਰਾਂਗੇ। ਸੋ ਉਹਨਾਂ ਨੇ ਵੀ ਉਹ ਵੀ ਸਮਝਦੇ ਨੇ, ਉਹ ਸਤਿਕਾਰ ਕਰਦੇ ਨੇ ਗਿਆਨੀ ਆਪਣੇ ਕੁਲਦੀਪ ਸਿੰਘ ਜੀ ਗੜਗੱਜ, ਤੇ ਬਹੁਤ ਛੇਤੀ ਗੁਰੂ ਸਾਹਿਬ ਕਿਰਪਾ ਕਰਨਗੇ ਜਿਹੜਾ ਵਧੀਆ ਹੱਲ ਹੋਵੇ। ਤੇ ਸ਼ਤਾਬਦੀ ਜਿਹੜੀ ਹੈ, ਸ਼ਤਾਬਦੀਆਂ ਆ ਰਹੀਆਂ ਨੇ ਤੇਈ, ਚੌਵੀ, ਪੱਚੀ ਨਵੰਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਜਿਹੜੀ ਹੈ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉੱਥੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਗੁਰਤਾ ਗੱਦੀ ਸਮਾਗਮ ਆ ਰਹੇ ਨੇ, ਉਹਦੇ ਵਿੱਚ ਵੀ ਆਪਾਂ ਸਾਰਿਆਂ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸ਼ਮੂਲੀਅਤ ਕਰਨੀ ਹੈ। ਸਾਰਿਆਂ ਨੇ ਇਕੱਤਰ ਹੋ ਕੇ ਇਹ ਪ੍ਰੋਗਰਾਮ ਮਨਾਉਣੇ ਨੇ।
ਕੱਲ੍ਹ ਜਥੇਬੰਦੀਆਂ ਵੱਲੋਂ ਮਹੱਲਾ ਕੱਢਿਆ ਜਾਵੇਗਾ, ਉਸ ਬਾਰੇ ਥੋੜ੍ਹੀ ਜਾਣਕਾਰੀ ਦਲ ਪੰਥ ਵੱਲੋਂ।
ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਕੱਲ੍ਹ ਨੂੰ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਛਾਉਣੀ ਬੁੱਢਾ ਦਲ ਤੋਂ ਪੁਰਾਤਨ ਰਵਾਇਤ ਦੇ ਮੁਤਾਬਕ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਵਿਸ਼ਾਲ ਮਹੱਲੇ ਸਜਾਏ ਜਾਣੇ ਨੇ, ਜਿਹਦੇ ਵਿੱਚ ਨਿਹੰਗ ਸਿੰਘ ਫੌਜਾਂ ਜਿਹੜੀਆਂ ਜੰਗਜੂ ਕਰਤੱਵ, ਜਿੱਥੇ ਘੋੜਸਵਾਰੀ ਉੱਥੇ ਗੱਤਕੇ ਦੇ ਵੀ ਜੌਹਰ ਦਿਖਾਉਣਗੇ। ਗੁਰੂ ਸਾਹਿਬ ਕਿਰਪਾ ਕਰਨ। ਅੱਜ ਜਿਹੜਾ ਦੀਪਮਾਲਾ ਬੰਦੀ ਛੋੜ ਦਿਵਸ ਆਪਾਂ ਮਨਾ ਰਹੇ ਹਾਂ, ਉਹਦੀਆਂ ਬਹੁਤ ਬਹੁਤ ਵਧਾਈਆਂ। ਨਾ ਆਪਣੇ ਕਿਸੇ ਦਾ ਹੀ ਵਿਰੋਧ ਨਹੀਂ ਕਰਦੇ, ਸਿਰਫ ਮਰਿਆਦਾ ਦੇ ਮੁਤਾਬਕ ਆਪਾਂ ਚੱਲ ਰਹੇ ਹਾਂ ਤੇ ਸਾਰੇ ਅਸੀਂ ਇਕੱਠੇ ਹੀ ਹਾਂ, ਕੋਈ ਸਾਡਾ ਕਿਸੇ ਦੇ ਨਾਲ ਵੀ ਵੈਰ ਵਿਰੋਧ ਨਹੀਂ।
ਜਥੇਦਾਰ ਜੀ ਵੱਲੋਂ ਸੰਦੇਸ਼ ਦਿੱਤਾ ਜਾਏਗਾ, ਉਹ ਪ੍ਰਮਾਣਿਤ ਹੋਵੇਗਾ ਜਿਹੜਾ ਅੱਜ ਮੰਨਿਆ ਜਾਵੇਗਾ।
ਉਹ ਸੰਦੇਸ਼ ਤੇ ਜਦੋਂ ਆਪਣੇ ਛੇ ਜੂਨ ਨੂੰ ਉਹਨਾਂ ਨੇ ਦਿੱਤਾ ਸੀ ਤੇ ਉਦੋਂ ਦਮਦਮੀ ਟਕਸਾਲ ਦੇ ਨਾਲ ਵੀ ਉਹਨਾਂ ਨੇ ਜਿਹੜਾ ਸਮਝੌਤਾ ਕਰਕੇ ਤੇ ਉਹ ਜਿਹੜਾ ਸੰਦੇਸ਼ ਦਿੱਤਾ ਸੀ। ਤੇ ਜੇ ਆਪਣੇ ਹਰ ਜਗ੍ਹਾ ਜਿੱਥੇ ਧਾਰਮਿਕ ਜੇ ਸੰਗਤ ਉਹਨਾਂ ਦਾ ਵਿਰੋਧ ਕਰੇ ਤੇ ਫਿਰ ਤਾਂ ਅਸੀਂ ਵੀ ਵਿਰੋਧ ਕਰੀਏ। ਜਦੋਂ ਸੰਗਤ ਵਿਰੋਧ ਨਹੀਂ ਕਰ ਰਹੀ, ਸਿੰਘ ਸਾਹਿਬ ਜਿਹੜੇ ਨੇ ਉਹਨਾਂ ਨੇ ਆਪ ਉਹਨਾਂ ਨੂੰ ਜਿਹੜੇ ਸਰੋਪੇ ਦਿੱਤੇ ਨੇ, ਤਾਂ ਅਸੀਂ ਹੁਣ ਵੀ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ ਆਪਣੇ ਜਿਹੜੇ ਸਤਿਕਾਰਯੋਗ ਸਾਡੇ ਸਿੰਘ।
ਅੱਜ ਬੰਦੀ ਛੋੜ ਦਿਵਸ ਹੈ, ਪਰ ਕੇਂਦਰ ਸਰਕਾਰ ਵੱਲੋਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਸਿਆਸਤ ਕੀਤੀ ਜਾ ਰਹੀ, ਕਿਵੇਂ ਦੇਖਦੇ?
ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੇ ਜਿਹੜੇ ਬਵੰਜਾ ਜਿਹੜੇ ਸੀ ਹਿੰਦੂ ਰਾਜੇ ਰਿਹਾ ਕਰਵਾਏ ਤੇ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਕਰਵਾ ਕੇ ਤੇ ਜਿਹੜੇ ਉਹਨਾਂ ਨੂੰ ਰਾਜ ਭਾਗ ਵੀ ਉਹਨਾਂ ਦੇ ਸੌਂਪੇ, ਤੇ ਜੇ ਅੱਜ ਸਾਡੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਸਾਡੀ ਨਿਹੰਗ ਸਿੰਘ ਜਥੇਬੰਦੀਆਂ ਦੀ ਸ਼ੁਰੂ ਤੋਂ ਲੈ ਕੇ ਤੇ ਹੁਣ ਵੀ ਜਿਹੜੀ ਅੱਗੇ ਤੱਕ ਵੀ ਜਦੋਂ ਤੱਕ ਰਿਹਾ ਨਹੀਂ ਹੋ ਜਾਂਦੇ, ਸਰਕਾਰਾਂ ਨੂੰ ਜਿਹੜਾ ਇੱਕ ਦੂਜੇ ਨੂੰ ਜਿਹੜਾ ਉਹ ਜਿਹੜਾ ਰਾਜਸੀ ਜਿਹੜੀ ਹੈ ਉਹਦੇ ਗੱਲਬਾਤ ਤੋਂ ਉੱਪਰ ਉੱਠ ਕੇ ਤੇ ਗੁਰੂ ਸਾਹਿਬ ਜਿਹੜੇ ਦਰਸਾਏ ਮਾਰਗ ਨੇ ਸਾਡੇ ਗੁਰੂਆਂ ਨੇ, ਉਹਦੇ ਤੋਂ ਸੇਧ ਲੈ ਕੇ ਤੇ ਅੱਜ ਦੇ ਦਿਨ ਜਿਹੜਾ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਬਿਨਾਂ ਸ਼ਰਤ ਕਿਸੇ ਵੀ।
ਤਰਨ ਤਾਰਨ ਜਿਮਨੀ ਚੋਣ ਹੋਣ ਜਾ ਰਹੀ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਪੰਥਕ ਵੋਟ ਚਾਹੀਦੀ ਹੈ, ਪੰਥਕ ਉਮੀਦਵਾਰ ਖੜੇ ਨੇ।
ਸਾਡਾ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ ਤੇ ਨਿਰੋਲ ਆਪਣੇ ਸਾਡੇ ਨਾਲ ਸਿਰਫ ਧਾਰਮਿਕ ਮੁੱਦੇ ਤੇ ਹੀ ਤੁਸੀਂ ਗੱਲ ਕਰ ਸਕਦੇ ਹੋ। ਗੁਰੂ ਸਾਹਿਬ ਕਿਰਪਾ ਰੱਖਣ।
ਗੱਜ ਗੱਜ ਕਰ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਹੋਰ ਦੱਸੋ।
ਹਾਂਜੀ, ਅੱਜ ਬੰਦੀ ਛੋੜ ਦਿਵਸ ਤੇ ਸੰਗਤਾਂ ਪਹੁੰਚੀਆਂ ਨੇ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ, ਔਰ ਹੁਣ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ, ਸੰਦੇਸ਼ ਦਿੱਤਾ ਜਾਵੇ, ਕੀ ਕਹਿਣਾ?
ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰਮੁਖ ਪਿਆਰਿਓ, ਇਹ ਜਿਹੜੀ ਪੰਥ ਦੀ ਮਰਿਆਦਾ ਨਾ, ਉਹ ਰਾ ਕੱਲ ਤੋਂ ਹੀ ਜਿਹੜੀ ਪਈ ਆ ਰਾਤ ਆ ਨਾ, ਬੰਦੀ ਛੋੜ ਦਿਵਸ ਜਿਹੜਾ ਅੱਜ ਆ ਨਾ, ਜਿਹੜੀ ਰਾਤਰੀ ਲੰਘੀ ਆ, ਉਸ ਰਾਤ ਨੂੰ ਇਹ ਮਰਿਆਦਾ ਆ ਦਲਾਂ ਪੰਥਾਂ ਦੀਆਂ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਮਹਾਂਪੁਰਖ, ਜਿਹੜੀ ਪੁਰਾਤਨ ਸੰਪਰਦਾਵਾਂ ਸਾਰੀਆਂ, ਉਹ ਅੱਧੀ ਰਾਤੇ ਜਦੋਂ ਬਾਰਾਂ ਵੱਜਦੇ ਉਹ ਅੰਮ੍ਰਿਤ ਵੇਲਾ ਹੋ ਜਾਂਦਾ, ਉਦੋਂ ਹੀ ਉਹ ਇਸ਼ਨਾਨ ਕਰਦੇ ਆ ਪੰਜਾਂ ਹੀ ਸਰੋਵਰਾਂ ਦੇ। ਇਹ ਨਹੀਂ ਵੀ ਹੁਣੇ ਹੀ ਆਈਆਂ ਫੌਜਾਂ, ਉਹ ਪੰਜਾਂ ਹੀ ਸਰੋਵਰਾਂ ਦੇ ਇਸ਼ਨਾਨ ਕੋਈ ਬਾਰਾਂ ਸਵਾ ਬਾਰਾਂ ਤੋਂ ਲੈ ਕੇ ਤਿੰਨ ਵੱਜ ਜਾਂਦੇ ਆ। ਉੱਥੇ ਦਰਸ਼ਨ ਪਰਸਨ ਕਰਕੇ, ਮਹਾਰਾਜ ਦੇ ਚਰਨਾਂ ਵਿੱਚ ਬਾਣੀ ਪੜ੍ਹ ਕੇ, ਅਰਜ਼ੋਈਆਂ ਕਰਕੇ, ਸ਼ਹੀਦਾਂ ਮਰੀਦਾਂ ਨੂੰ ਯਾਦ ਕਰਕੇ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ, ਪੰਜੇ ਹੀ ਇਸ਼ਨਾਨ ਜਿਹੜੇ ਪੰਜੇ ਹੀ ਸਰੋਵਰ, ਇਹ ਸਰੋਵਰ ਪਾਣੀ ਦੀ ਘਾਟ ਕਰਕੇ ਨਹੀਂ ਸੀ ਮਹਾਰਾਜ ਨੇ ਲਵਾਏ।
ਮੌਜਾਂ ਵਾਲੇ।
ਸੰਤੋਖ ਸਰ ਸਾਹਿਬ ਸੱਚਮੁੱਚ ਅੱਜ ਵੀ ਸੰਤੋਖ ਬਖਸ਼ਦਾ। ਉੱਥੇ ਟੁੱਬਾ ਲਾ ਕੇ ਕੋਈ ਮਹਾਰਾਜ ਦੇ ਅੱਗੇ ਮਿੰਨਤ ਤਰਲਾ ਬੇਨਤੀ ਤਾਂ ਕਰੋ। ਟਾਹਲੀ ਸਾਹਿਬ ਸੰਤੋਖਸਰ ਸਾਹਿਬ ਉਹ ਆਪਾਂ ਨੂੰ ਅੱਜ ਭੁੱਲ ਹੀ ਗਿਆ ਵੀ ਸੰਤੋਖ ਸਾਹਿਬ ਸਾਹਿਬ ਕਿੱਥੇ ਆ। ਪਰ ਖੁਸ਼ੀ ਹੋਈ ਜਦੋਂ ਅਸੀਂ ਅੱਗੇ ਹਰ ਸਾਲ ਕਰਦੇ ਸੀ ਨਾ ਪੰਜਾਂ ਸਰੋਵਰਾਂ ਦੇ ਇਸ਼ਨਾਨ, ਬੁੱਢਾ ਦਲ, ਤਰਨਾ ਦਲ, ਸਾਰੀਆਂ ਫੌਜਾਂ, ਬਿਧੀ ਚੰਦੀਏ, ਹੋਰ ਮਹਾਂਪੁਰਖ ਸਾਰੇ ਹੁੰਦੇ ਸੀ, ਪਰ ਆਮ ਸੰਗਤ ਘੱਟ ਹੁੰਦੀ ਸੀ। ਰਾਤ ਬਹੁਤ ਆਨੰਦ ਬਣਿਆ, ਬੜੀ ਵੱਡੀ ਗਿਣਤੀ 'ਚ ਮਹਾਰਾਜ ਨੇ ਹੁਣ ਮਿਹਰਾਂ ਕੀਤੀਆਂ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਸਨ। ਇਹ ਖੁਸ਼ੀ ਵਾਲੀ ਗੱਲ ਆ। ਦੇਖੋ, ਜਿੱਥੇ ਲੋਕ ਧਰਮ ਤੋਂ ਦੂਰ ਜਾ ਰਹੇ ਆ, ਉੱਥੇ ਜਿਹੜੇ ਧਰਮੀ ਆ ਉਹਨਾਂ ਨੂੰ ਮਹਾਰਾਜ ਨੇੜੇ ਲਿਆ ਰਿਹਾ। ਔਰ ਬੇਵਕਤੀਆਂ ਮੌਤਾਂ ਬਹੁਤ ਹੋ ਰਹੀਆਂ। ਇਹ ਕੋਈ ਪਤਾ ਨਹੀਂ ਕਿਆ ਬਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੇ ਠਨਕਾ। ਇਹ ਮਹਾਰਾਜ ਨੇ ਮਿਹਰਾਂ ਕੀਤੀਆਂ, ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਵਿਚਾਰਨਾ ਚਾਹੀਦਾ, ਇਹ ਨਾ ਹੋਵੇ ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਹੀਰੇ ਜੈਸਾ।
ਇਹ ਬੰਦੀ ਛੋੜ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ, ਉਹ ਅੱਜ ਵੀ ਅੱਜ ਵੀ ਬੰਦੀ ਪਿਆਂ ਨੂੰ, ਅੱਜ ਵੀ ਉਹਨਾਂ ਨੂੰ ਸਾਹਿਬ ਸੱਚੇ ਪਾਤਸ਼ਾਹ ਜੀ, ਦਿਆਲੂ ਕਿਰਪਾਲੂ ਸਤਿਗੁਰੂ ਜੀ, ਉਹ ਸਾਰਿਆਂ ਨੂੰ ਮੁਕਤ ਕਰਦੇ ਆ। ਉਹ ਤਖਤਾਂ ਵਾਲੇ ਨੇ, ਉਹ ਤਾਜਾਂ ਵਾਲੇ ਨੇ, ਉਹ ਫੌਜਾਂ ਵਾਲੇ ਨੇ, ਉਹ ਮੌਜਾਂ ਵਾਲੇ ਨੇ, ਉਹ ਭਾਰੀ ਪਾਤਸ਼ਾਹ ਨੇ, ਉਹ ਆਜਾਨ ਪਾਤਸ਼ਾਹ ਨੇ, ਉਹ ਸ਼ਾਹਾਨ ਪਾਤਸ਼ਾਹ ਨੇ, ਉਹ ਸਭ ਕੁਝ ਹੀ ਨੇ, ਨਾ ਉਹਨਾਂ ਵਰਗਾ ਕੱਦ ਕਿਸੇ ਦਾ। ਸਤਿਗੁਰੂ ਸਾਹਿਬਾਨ ਸਾਰੇ ਹੀ ਦੇਖੋ ਬਲੀ ਨੇ। ਸਾਧ ਸੰਗਤ ਜੀ, ਕਿਸੇ ਰੂਪ ਚ ਕਿਤੇ ਕਿਵੇਂ ਪਰ ਉਹਨਾਂ ਕਲਾ ਵਰਤਾਈ, ਪਰ ਗੁਰੂ ਹਰਗੋਬਿੰਦ ਸਾਹਿਬ ਸਾਢੇ ਸੱਤ ਫੁੱਟ ਕੱਦ, ਐਡਾ ਮਹਾਰਾਜਾ ਤੇ ਇਹ ਐਡਾ ਚੌੜਾ ਜੁੱਸਾ, ਮੋਟੇ ਮੋਟੇ ਮਹਾਰਾਜ ਦੇ ਨੇਤਰ, ਚੌੜਾ ਮਸਤਕ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨਾ ਅਕਾਲ ਤਖਤ ਸਾਹਿਬ ਤੋਂ ਪਿੱਛੋਂ ਦੀ ਲੰਘਦੇ ਗੁਰੂ ਕੇ ਮਹਿਲਾਂ ਨੂੰ, ਇਹ ਸੱਚ ਆ ਮਹਾਰਾਜ ਕਈ ਵਾਰੀ ਐਂ ਤੁਰੇ ਜਾਂਦੇ ਤੇ ਮਹਾਰਾਜ ਦੇ ਐਂ ਹੋਣਾ ਪੈਂਦਾ ਸੀ ਬੱਖੀ ਪਰਨੇ, ਇੰਨਾ ਮਹਾਰਾਜ ਦਾ ਜੁੱਸਾ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਮੀਰੀ ਪੀਰੀ ਦੇ ਮਾਲਕ ਨੂੰ ਭਾਵੇ।
ਵਾਹਿਗੁਰੂ, ਸਤਿ ਸ੍ਰੀ ਅਕਾਲ। ਫੇਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਏਡੇ ਦਿਆਲੂ ਕਿਰਪਾਲੂ, ਐਡੀ ਮਹਾਨ ਹਸਤੀ, ਸਰੀਰ ਉਹਨਾਂ ਦਾ ਸੱਚੇ ਚ ਢਲਿਆ, ਇਹ ਨਹੀਂ ਵੀ ਐਵੇਂ ਝੁਲਕ ਝੁਲਕ ਜਿਹਾ ਕਰਦਾ। ਸਾਢੇ ਸੱਤ ਮਣ, ਮਣ ਚਾਲੀ ਕਿਲੋ ਦਾ, ਓਏ ਹੁਣ ਲਾ ਲਿਓ ਅਨੁਮਾਨ, ਕੱਚਾ ਲਾ ਲਓ, ਐਡਾ ਵਜ਼ਨ। ਤੇ ਘੋੜਾ ਇੱਕ ਨਹੀਂ, ਕਈ ਘੋੜਾ ਨਾਲ ਦੀ ਨਾਲ ਹੀ ਰੱਖਣਾ ਪੈਂਦਾ। ਇਹ ਤੇ ਜਥੇਦਾਰ ਸਾਹਿਬਾਨਾਂ ਵੇਲੇ ਵੀ ਹੋਇਆ, ਬੁੱਢੇ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਸਾਹਿਬ, ਉਹ ਵੀ ਜੋ ਚੜ੍ਹਦੇ ਉਹਨਾਂ ਦੇ ਮਗਰ ਵੀ ਘੋੜਾ ਤਿਆਰ ਰਹਿੰਦਾ। ਘੱਲੂਘਾਰੇ ਦੇ ਅੰਦਰ ਉਹਨਾਂ ਦਾ ਜ਼ਿਕਰ ਆਉਂਦਾ। ਔਰ ਅੱਜ ਖਾਲਸਾ ਜੀ ਸਮਾਂ ਮੰਗ ਕਰਦਾ ਇਕਜੁੱਟ ਹੋਵੋ। ਦੇਸਾਂ ਪਰਦੇਸਾਂ ਵਿੱਚ ਬੈਠੇ ਹੋ ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਭੁਲਾ ਕੇ ਪਿੰਡਾਂ ਅੰਦਰ ਮਾੜੀ ਮਾੜੀ ਗੱਲ ਹੀ ਲੜੀ ਜਾਂਦੇ ਆ, ਜਥੇਬੰਦੀਆਂ 'ਚ ਐਵੇਂ ਬੇਲੋੜੇ ਵਿਵਾਦ ਪਾ ਕੇ ਬੈਠੇ ਆ। ਜੇ ਇਕਜੁੱਟ ਨਾ ਹੋਏ ਨਾ ਤੇ ਨੇਸਤੋ ਨਬੂਦ ਔਰ ਸਾਡੀ ਖੁਆਰੀ ਆ। ਖੁਆਰ ਹੋਏ ਸਭ ਮਲੈਂਗੇ ਆ, ਮਿਲੇਂਗੇ ਨਹੀਂ ਮਲੈਂਗੇ, ਉਹ ਮਲੇ ਜਾਣਗੇ।
ਹਾਂ, ਮਲੈ ਮਲੇ ਜਾਣ, ਮਲੀਆ
ਬਚੇ ਸ਼ਰਨ ਜੋ ਹੋਏ, ਸ਼ਰਨ
ਸ਼ਰਨ ਜੋ ਹੋਏ।
ਮਲੀਆ ਮੇਟ।
ਆਉਣਾ ਹੀ ਪੈਣਾ।
ਮਹਾਰਾਜ ਦੀ ਸ਼ਰਨ ਆਉਣਾ ਹੀ ਪੈਣਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਵੰਜਾ ਰਾਜੇ, ਉਹ ਇਕੱਲੇ ਬਾਈ ਧਾਰ ਦੇ ਨਹੀਂ ਸੀ, ਰਾਜਪੂਤ ਰਾਜੇ ਸੀ ਦੇਸ਼ ਦੇ, ਬੰਨੇ ਹੋਏ ਸੀ, ਸੰਗਲਾਂ ਨਾਲ ਨੂੜੇ ਹੋਏ ਸੀ। ਜੇ ਕੋਈ ਤਿੜਫੜ ਕਰਦਾ ਸੀ ਧੱਕਾ ਮਾਰ ਕੇ ਖੂਹ 'ਚ ਸੁੱਟ ਦਿੰਦੇ ਸੀ, ਉੱਥੇ ਹੀ ਮਰ ਜਾਂਦਾ ਸੀ, ਮੁੜ ਕੇ ਕੋਈ ਪੁੱਛਦਾ ਹੀ ਨਹੀਂ ਸੀ। ਘਰ ਦੇ ਵੀ ਛੱਡ ਗਏ ਸੀ, ਉਹਨਾਂ ਦੀਆਂ ਵੰਸ਼ਾਂ ਨਾ ਵੱਧਦੀਆਂ। ਅਫਸੋਸ ਆ ਪਰ ਬਾਈ ਧਾਰੀਏ ਪਹਾੜੀ ਰਾਜੇ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦੇ ਨਾਲ ਹੀ ਜੰਗ ਵਿੰਨ ਤੇ ਮਹਾਰਾਜ ਤੇ ਕਹਿੰਦੇ ਆਓ ਤੁਹਾਨੂੰ ਦਿੱਲੀ ਦੇ ਤਖਤ ਤੇ ਬਿਠਾਈਏ। ਮਹਾਰਾਜ ਨੇ ਤਾਂ ਡੱਲੇ ਨੂੰ ਵੀ ਕਿਹਾ, ਰਾਹ ਚੋਂ ਭੱਜ ਗਏ। ਜਿਹੜੇ ਭੱਜਣ ਵਾਲੇ ਹੁੰਦੇ ਨਾ ਉਹ ਹੋਰ ਹੁੰਦੇ ਆ, ਜਿਹੜੇ ਫਿਰ ਮਹਾਰਾਜ ਦੇ ਦਰ ਪ੍ਰਵਾਨ ਚੜ੍ਹਦੇ ਆ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ, ਹਰ ਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਏ, ਨਾਨਕ ਗੁਰਮੁਖ ਬਣ ਜੀਐ ਸੱਚਾ ਸੌਦਾ ਹੋਏ। ਉਹ ਉਹ ਜਿਹੜਾ ਇਹ ਆ ਨਾ, ਉਹ ਮਹਾਰਾਜ ਦਾ ਅੰਦਰ ਵੀ ਆ। ਜਿਵੇਂ ਦਰਬਾਰ ਸਾਹਿਬ ਦਾ ਨਕਸ਼ਾ ਨਾ, ਜਿਵੇਂ ਆਪਾਂ ਅੰਦਰ ਦਾਖਲ ਹੁੰਨੇ ਆ, ਉੱਥੇ ਜੋ ਸਾਡੇ ਅੰਦਰ ਦੀ ਅਵਸਥਾ, ਉੱਥੇ ਜਿਵੇਂ ਉੱਪਰਲੀ ਆਪਾਂ ਮੰਜ਼ਿਲ ਤੇ ਜਾਂਦੇ ਫਿਰ ਐਨ ਇਦਾਂ ਹੀ ਇਦਾਂ ਹੀ ਸਾਡੀ ਅਵਸਥਾਵਾਂ ਨੇ। ਉਹ ਮਹਾਰਾਜ ਨੇ ਉਹ ਪ੍ਰਗਟ ਕੀਤਾ। ਇੱਥੇ ਆਪਾਂ ਝੁੱਕ ਕੇ ਜਾਂਦੇ ਆ, ਪੌੜੀਆਂ ਉੱਤਰ ਕੇ ਜਾਂਦੇ ਆ, ਇਹ ਕਿਉਂ ਨੀਵਾਂ ਹੋ? ਮਹਾਰਾਜ ਕਹਿੰਦੇ ਨਿਵੈ ਸੋ ਗੌਰਾ ਹੋਏ, ਅੰਮ੍ਰਿਤ ਸਰ ਬੈਕੁੰਠ ਕੋ ਤੋਲਿਓ ਹਰੀ ਹਰੀਦਾਸ, ਗੌਰੋ ਤੋ ਸੋ ਧਰ ਰਹੇ ਹੌਲੋ ਚੜਿਓ ਆਕਾਸ਼। ਜਿਹੜਾ ਭਾਰਾ ਸੀ ਉਹ ਸੱਚਖੰਡ ਧਰਤੀ ਤੇ ਰਹਿ ਗਿਆ, ਹੌਲਾ ਸੱਚਖੰਡ ਆਕਾਸ਼ਾਂ 'ਚ ਚਲ ਗਿਆ। ਇਹ ਏਡਾ ਭਾਰਾ ਆ ਅੰਮ੍ਰਿਤਸਰ ਸਾਹਿਬ ਦੀ ਧਰਤੀ। ਜੋ ਕਿਲ੍ਹਾ ਬਣਾਉਣ ਲੱਗੇ ਨਾ ਸਿੰਘ, ਉਹ ਕਹਿੰਦੇ ਕਿੱਥੇ ਬਣਾਈਏ? ਉਹ ਸਿੰਘ ਨੇ ਦੱਸਿਆ ਵੀ ਇੱਥੇ ਸ਼ੇਰ ਬੱਕਰੀ ਐ ਤੁਰੀ ਫਿਰਦੀ ਸੀ, ਉਹਨੇ ਕਿਹਾ ਹੀ ਨਹੀਂ ਕੁਛ। ਆਹ ਧਰਤੀ ਤੋਂ ਵਧੀਆ ਧਰਤੀ ਕੋਈ ਨਹੀਂ। ਇਸ ਧਰਤੀ ਨੂੰ ਮੁੜੀਏ, ਅਨੰਦਪੁਰ ਸਾਹਿਬ ਦੇ ਵਾਸੀ ਬਣੀਏ, ਕਲਗੀਆਂ ਵਾਲੇ ਦੇ ਪੁੱਤਰ ਬਣੀਏ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਈਏ। ਜਿਹੜਾ ਸਮਾਂ ਆ ਰਿਹਾ ਨਾ, ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ, ਇਹ ਹੋਣਾ ਹੀ ਹੋਣਾ। ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ, ਚੀਨ ਮਚੀਨ ਸ਼ੀਨ ਸਭ ਲੀਨਾ।
ਜਾਪਾਨ ਹੋਣਾ ਖਾਲਸਾ।
ਬਾਬਾ ਜੀ ਬਚਨ ਕਰਦੇ ਹੁੰਦੇ ਬੁੱਢੇ ਦਲ ਦੇ ਜਥੇਦਾਰ। ਸਾਧ ਸੰਗਤ ਜੀ, ਇਹ ਭਾਣਾ ਵਰਤਣਾ ਹੀ ਆ। ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ ਲੈ ਕੇ ਅਮਰੀਕਾ ਤੋਂ
ਜਾਪਾਨ ਹੋਣਾ ਖਾਲਸਾ।
ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਤੇ ਦੁਨੀਆ ਦਾ ਇੱਕੋ ਹੀ
ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ।
ਹਵਾ ਜਿਹੀ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾਂ ਵਾਲੀਆ।
ਕਹਿੰਦਾ ਮੋਰਾਂ ਵਾਲੀਆ ਜਵਾਨ ਹੋਣਾ ਖਾਲਸਾ।
ਇਹ ਜਵਾਨੀਆਂ ਤਾਂ ਪੰਥ ਤੇ ਆਉਣੀਆਂ, ਇਹ ਹੋਣਾ ਹੀ ਹੋਣਾ। ਆ ਨਾ ਗਿਣਿਆ ਕਰੋ ਜੀ ਅਸੀਂ ਕਰੋੜ ਰਹਿ ਗਏ, ਕੋਈ ਕਹਿੰਦਾ ਦੋ ਕਰੋੜ ਰਹਿ ਗਏ। ਇਹ ਛਿਆਨਵੇਂ ਕਰੋੜ ਪੰਥ ਦਾ ਮਾਲਕ ਆ ਸਾਹਿਬ ਸੱਚਾ ਪਾਤਸ਼ਾਹ। ਔਰ ਮਹਾਰਾਜ ਕਹਿੰਦੇ ਉਹ ਤੇ ਰਿਜ਼ਰਵ ਹੀ ਰੱਖਿਆ। ਉਹ ਮਹਾਰਾਜ ਤੇ ਜੰਡਾਂ ਕਰੀਰਾਂ ਤੇ ਵੀ ਅੰਮ੍ਰਿਤ ਮਹਾਰਾਜ ਐ ਤਰੌਂਕ ਦਿੰਦੇ ਰਹੇ। ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਤੋੜ ਲਾਂਗੇ, ਉਹ ਚਾਹੁਣ ਦਰਖਤਾਂ ਨੂੰ ਵੀ ਤੋੜ ਲੈਣਗੇ, ਉਹ ਤੇ ਮਲਿਆਂ ਨੂੰ ਵੀ ਭਾਗ ਲਾ ਗਏ।
ਉਹ ਤੇ ਉਹ ਉਹਨਾਂ ਨੇ ਅੱਜ ਆ ਵੇਖੋ ਉੱਥੇ ਵਿਵੇਕਸਰ ਸਾਹਿਬ, ਉੱਥੇ ਕਰੀਰ ਸਾਹਿਬ ਆ, ਉਹ ਖੜਾ, ਕਿਉਂਕਿ ਉਹ ਕਰੀਰ ਨਾਲ ਘੋੜਾ ਬੰਨਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹ ਅੱਜ ਵੀ ਕਰੀਰ ਸਾਹਿਬ ਬਣ ਗਿਆ। ਤੇ ਆ ਆਪਣੀਆਂ ਬੇਰੀਆਂ ਉਹ ਬੇਰ ਸਾਹਿਬ ਬਣ ਗਈਆਂ। ਦੁੱਖ ਭੰਜਣੀ ਬੇਰ ਸਾਹਿਬ, ਬਾਬਾ ਬੁੱਢਾ ਸਾਹਿਬ ਦੀ ਬੇਰ ਸਾਹਿਬ, ਲਾਚੀ ਸਾਹਿਬ ਬੇਰ ਸਾਹਿਬ, ਕਿਉਂ ਸਾਹਿਬ ਬਣ ਗਈਆਂ? ਸਾਹਿਬ ਦਾ ਪਿਆਰ ਮਿਲਿਆ। ਆਪਾਂ ਵੀ ਸਾਰੇ ਸਾਹਿਬ ਦਾ ਪਿਆਰ ਲਈਏ, ਸਾਹਿਬ ਤੋਂ ਵੱਡਾ ਕੋਈ ਨਹੀਂ। ਧੰਨ ਗੁਰੂ ਰਾਮਦਾਸ ਬਾਪੂ ਜੀ, ਤੇਰਾ ਨਾਮ ਲਿਆ ਸਭ ਕਾਰਜ ਰਾਸ।
ਕਾਰਜ ਰਾਸ।
ਧੰਨ ਗੁਰੂ ਅਰਜਨ ਦੇਵ ਜੀ ਪ੍ਰਤੱਖ ਹਰ ਮੀਰੀ ਪੀਰੀ ਦੇ ਮਾਲਕ। ਸਾਧ ਸੰਗਤ ਜੀ, ਆਓ ਪ੍ਰੇਮ ਨਾਲ ਸਾਰੇ ਪੜ੍ਹ ਕੇ ਸਮਾਪਤੀ ਕਰੀਏ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਅਰਜਨ ਕਾਇਆ ਪਲਟ ਕੇ ਮੂਰਤ
ਪੰਜ ਪੀਰ ਬੈਠਾ ਗੁਰ ਭਾਰੀ, ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ।
ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ
ਸੋਢੀਆਂ ਖਾਵਣ ਵਾਰੋ ਵਾਰੀ, ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ।
ਦਲ ਪੰਜਨ ਗੋਰ ਸੂਰਮਾ ਵੱਡ ਯੋਧਾ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ
ਰਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ, ਸਤਿਗੁਰ ਧਰੇ ਅਵਤਾਰੀ।
ਜੁਗ ਜੁਗ ਸਤਿਗੁਰ ਸ਼ਾਮਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਥ ਨੇ ਸਾਰੇ ਨੇ ਰਲ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਥੇਦਾਰ ਸਾਹਿਬ, ਫਿਰ ਇਦਾਂ ਹੀ ਤਰਨਾ ਦਲ ਸਾਹਿਬ ਔਰ ਇਦਾਂ ਹੀ ਬਾਬੇ ਬਿਧੀ ਚੰਦੀਏ, ਸਾਰਿਆਂ ਨੇ ਸਵਈਏ ਪੜ੍ਹਨੇ ਆ ਫੌਜਾਂ ਨੇ, ਉਹ ਵੀ ਆਨੰਦ ਵੇਖਣ ਵਾਲੇ ਹੋਣਾ। ਉਦੋਂ ਅਕਾਲ ਤਖਤ ਸਾਹਿਬ ਤੇ ਹਾਜ਼ਰੀ ਹੋਣੀ ਚਾਹੀਦੀ ਆ। ਇਕਜੁੱਟ ਹੋਈਏ। ਸਾਰਿਆਂ ਦਾ, ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ। ਮਹਾਰਾਜ ਰਾਜੀ ਰੱਖੇ, ਆਨੰਦ ਪ੍ਰਸੰਨ ਰੱਖੇ। ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।